ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਵਿੱਚ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਇਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਇੱਥੇ ਸ਼ਾਮ ਦਾ ਟਾਈਮ ਸੀ ਕਰੀਬ 5 ਵਜੇ ਦਾ, ਤੇ ਮੈਂ, ਤੁਸੀਂ ਦੇਖ ਹੀ ਸਕਦੇ ਹੋ ਕੀ ਕਰਦੀ ਪਈ ਆ, ਘਾਹ ਵੱਢਦੀ ਪਈ ਸੀਗੀ ਮੈਂ। ਐਕਚੁਅਲੀ ਨਾ ਇੱਥੇ ਸਾਡੇ ਘਰ ਦੇ ਇੱਕ ਪਾਸੇ ਤੇ ਕੰਧ ਦੇ ਨਾਲ ਬਹੁਤ ਹੀ ਜ਼ਿਆਦਾ ਘਾਹ ਹੋਇਆ ਪਿਆ ਸੀਗਾ। ਇੱਥੇ ਪਤਾ ਨਹੀਂ ਕੀ ਗੱਲ ਹੈ, ਦਵਾਈ ਵੀ ਕਰ ਦਈਏ ਨਾ ਤੇ ਘਾਹ ਬਹੁਤ ਜ਼ਿਆਦਾ ਹੋ ਜਾਂਦਾ ਤੇ ਹੁੰਦਾ ਵੀ ਬਹੁਤ ਜਲਦੀ ਆ। ਤੇ ਬਹੁਤ ਜ਼ਿਆਦਾ ਮੱਛਰ ਜਿਹੜਾ ਉਹ ਪੈਦਾ ਹੋਇਆ ਪਿਆ ਸੀਗਾ। ਤੁਸੀਂ ਦੇਖ ਹੀ ਸਕਦੇ ਹੋ ਕਿੱਡੀ ਕਿੱਡੀ ਵੱਡੀ ਬੂਟੀ ਆ। ਤੇ ਮੈਂ ਇੱਥੇ ਵੱਢਣ ਲੱਗੀ ਹੋਈ ਸੀਗੀ, ਕਿਉਂਕਿ ਮੱਛਰ ਤੁਹਾਨੂੰ ਪਤਾ ਗਰਮੀਆਂ ਆ ਗਈਆਂ, ਮੱਛਰ ਤੇ ਵੈਸੇ ਹੀ ਬਹੁਤ ਹੋ ਜਾਂਦਾ। ਤੇ ਕੰਧ ਦੇ ਨਾਲ ਹੀ ਪਰਲੇ ਪਾਸੇ ਸਾਡਾ ਕਮਰਾ ਸੀਗਾ ਤੇ ਇਹਦੇ ਕਰਕੇ ਨਾ ਮੱਛਰ ਬਹੁਤ ਜ਼ਿਆਦਾ ਜਾਂਦਾ ਸੀ ਰਾਤ ਨੂੰ, ਤਾਂ ਬਹੁਤ ਜ਼ਿਆਦਾ ਮੱਛਰ ਤੰਗ ਕਰਦਾ ਸੀਗਾ। ਤੇ ਇਸ ਕਰਕੇ ਮੈਂ ਸੋਚਿਆ ਕਿ ਅੱਜ ਇਹ ਵੀ ਨਾ ਮੈਂ ਵੱਢ ਹੀ ਦਿੰਦੀ ਹਾਂ। ਵੈਸੇ ਨਾ ਮੈਂ ਠੀਕ ਤਾਂ ਨਹੀਂ ਸੀ ਹੈਗੀ, ਮੇਰੀਆਂ ਲੱਤਾਂ ਬਾਹਾਂ ਕਾਫੀ ਦਰਦ ਕਰਦੀਆਂ ਪਈਆਂ ਸੀ ਅੱਜ, ਪਤਾ ਨਹੀਂ ਕਿਉਂ, ਬੀਪੀ ਲੋ ਸੀ ਜਾਂ ਕੀ ਗੱਲ ਸੀ, ਪਰ ਮੈਂ ਸੋਚਿਆ ਕਿ ਹੁਣ ਕਰਨਾ ਤੇ ਪੈਣਾ, ਕਿਉਂਕਿ ਮੱਛਰ ਵੀ ਤੁਹਾਨੂੰ ਪਤਾ ਬਿਮਾਰੀ ਦਾ ਘਰ ਆ। ਤੇ ਸੋ ਇਸ ਕਰਕੇ ਹਿੰਮਤ ਜਿਹੀ ਕਰਕੇ ਮੈਂ ਸੋਚਿਆ ਅੱਜ ਆਪਾਂ ਵੀ ਵੱਢ ਹੀ ਦਈਏ, ਹੈ ਨਾ। ਤੇ ਮੇਰੇ ਹਸਬੈਂਡ ਬਣਾਉਂਦੇ ਪਏ ਸੀਗੇ ਵੀਡੀਓ ਤੇ ਆਂਹਦੇ ਮੈਂ ਕਣਕ ਵੀ ਦਿਖਾਉਣਾ ਆਪਣੀ। ਤੇ ਤੁਸੀਂ ਦੇਖਿਆ ਹੋਣਾ ਨਾਲ ਹੀ ਸਾਡੀ ਪੈਲੀ ਆ, ਕਣਕ ਆ ਸਾਡੀ। ਤੇ ਮੈਂ ਫਿਰ ਇੱਥੇ ਨਾ ਉਹ ਇੱਕ ਜਿਹੜੀ ਬਰੀਕ ਬਰੀਕ ਬੂਟੀ ਨਾ ਹੋਰ ਹੀ ਤਰ੍ਹਾਂ ਦੀ, ਤੇ ਉਹਦੇ ਵਿੱਚ ਜ਼ਿਆਦਾ ਮੱਛਰੀ ਜਿਹੀ ਸੀ, ਮੇਰੇ ਨਾ ਖੁਜਲੀ ਹੋਈ ਜਾਂਦੀ ਸੀ ਹੱਥਾਂ ਦੇ ਨਾਲ ਨਾਲ ਵੀ ਬਹੁਤ ਜ਼ਿਆਦਾ, ਵੀ ਰੈੱਡ ਰੈੱਡ ਨਾ ਨਾਲ ਦੀ ਨਾਲ ਹੀ ਰੈਸ਼ਿਸ ਜਿਹੇ ਹੋ ਗਏ ਸੀਗੇ। ਤੇ ਪਰ ਮੈਂ ਸੋਚਿਆ ਕਿ ਹੁਣ ਜੇ ਮੇਰੇ ਹਸਬੈਂਡ ਤੁਹਾਨੂੰ ਪਤਾ ਉਹਨਾਂ ਦਾ ਐਕਸੀਡੈਂਟ ਹੋਇਆ, ਬਾਂਹ ਕਰਕੇ ਹਜੇ ਕਰ ਨਹੀਂ ਸਕਦੇ ਗੇ, ਸੋ ਮੈਨੂੰ ਹੀ ਕਰਨਾ ਪੈਣਾ ਸੀਗਾ। ਤੇ ਇੱਥੇ ਦੇਖ ਸਕਦੇ ਹੋ ਕਿ ਮੈਂ ਕਾਫੀ ਜਿਹੜਾ ਘਾਹ ਉਹ ਵੱਢ ਦਿੱਤਾ ਆ। ਤੇ ਇੱਥੇ ਨਾ ਮੇਰੇ ਹਸਬੈਂਡ ਮੈਨੂੰ ਕਹਿੰਦੇ ਪਏ ਸੀ ਵਾਰ-ਵਾਰ ਕਿ ਬੱਸ ਕਰ, ਬੱਸ ਕਰ, ਬਾਅਦ ਵਿੱਚ ਤੂੰ ਪੈ ਜਾਣਾ ਆ ਕਿ ਲੰਮੇ, ਕਿ ਮੇਰੀਆਂ ਇੱਦਾਂ ਲੱਤਾਂ ਬਾਹਾਂ ਪੀੜ ਹੁੰਦੀਆਂ ਨੇ ਤੇ ਤੂੰ ਵੀ ਇੰਨਾ ਕੁ ਆਪਾਂ ਕੱਲ੍ਹ ਕਰ ਲਾਂਗੇ ਜਾਂ ਪਰਸੋਂ ਕਰ ਲਾਂਗੇ, ਵੀ ਕਿਹੜਾ ਜ਼ਰੂਰੀ ਇੱਕੇ ਵਾਰੀ ਕਰਨਾ ਆ। ਤੇ ਪਰ ਮੈਂ ਕਿਹਾ ਵੀ ਨਹੀਂ, ਹੁਣ ਜੇਕਰ ਲੱਗੇ ਆ ਤੇ ਥੋੜ੍ਹਾ ਬਹੁਤ ਤਾਂ ਕਰਾਂ, ਹੈ ਨਾ। ਤੇ ਐਵੇਂ ਮੈਂ ਨਾ ਬਸ ਵੀ ਹਜੇ ਸਾਰਾ ਤਾਂ ਨਹੀਂ ਸੀ ਵੱਢਿਆ, ਜਿੱਦ ਕਰਨ ਲੱਗ ਗਏ ਸੀ ਕਿ ਬੱਸ ਕਰ, ਬੱਸ ਕਰ, ਫਿਰ ਦੁਖੀ ਹੋਵੇਂਗੀ ਤੂੰ। ਤੇ ਇਸ ਕਰਕੇ ਮੈਂ ਹਟ ਗਈ ਸੀ। ਤੇ ਜਿੰਨਾ ਕੁ ਵੱਢਿਆ ਸੀ ਤੇ ਮੈਂ ਸੋਚਿਆ ਜਿਹੜਾ ਤਾਂ ਗਾਂ ਨੂੰ ਪਾਉਣ ਵਾਲਾ ਹੈ ਉਹ ਟੋਕੇ ਕੋਲ ਲਿਜਾ ਕੇ ਰੱਖ ਦਿੰਦੀ ਹਾਂ। ਤੇ ਉਹ ਮੈਂ ਇਕੱਠਾ ਕਰਦੀ ਪਈ ਸੀਗੀ ਵਿੱਚੋਂ, ਜਿਹੜਾ ਗਾਂ ਨੂੰ ਪਾਉਣ ਵਾਲਾ ਸੀ ਉਹ ਆਪਾਂ ਗਾਂ ਨੂੰ ਕੁਤਰ ਕੇ ਪਾ ਦਾਂਗੇ, ਤੇ ਜਿਹੜਾ ਉੱਦਾਂ ਸੀਗਾ ਤੇ ਉਹ ਮੇਰਾ ਇਰਾਦਾ ਸੀ ਫਿਰ ਇੱਥੇ ਸਾਈਡ ਜਿਹੀ 'ਤੇ ਰੱਖ ਦਿੰਦੀ, ਜਦੋਂ ਸੁੱਕ ਗਿਆ ਤੇ ਉਹਨੂੰ ਅੱਗ ਲਗਾ ਦਾਂਗੇ। ਤੇ ਬਹੁਤ ਹੀ ਜ਼ਿਆਦਾ ਸੱਚੀ ਇੱਥੇ ਘਾਹ ਹੋ ਜਾਂਦਾ ਆ। ਥੋੜ੍ਹਾ ਹੁਣ ਅੱਜ ਮੈਂ ਸਫਾਈ ਕੀਤੀ, ਥੋੜ੍ਹੇ ਦਿਨਾਂ ਵਿੱਚ ਫਿਰ ਵੱਡਾ ਵੱਡਾ ਹੋ ਜਾਣਾ ਆ। ਤੇ ਇਹਦਾ ਕੋਈ ਵੇਖਦੇ ਹਾਂ ਪਰਮਾਨੈਂਟ ਹੱਲ ਕੀ ਹੁੰਦਾ ਹੈ, ਹੈ ਨਾ, ਕਿਉਂਕਿ ਇੱਦਾਂ ਤਾਂ ਤੁਹਾਨੂੰ ਪਤਾ ਵਾਰ-ਵਾਰ ਦਿਹਾੜੀਏ ਲਾਏ ਬਿਨਾਂ ਨਹੀਂ ਹੁੰਦੀ ਸਫਾਈ, ਮੇਰੇ ਤੋਂ ਤਾਂ ਹੁੰਦੀ ਨਹੀਂ ਆਪ। ਤੇ ਇਹਨਾਂ ਦੀ ਬਾਂਹ ਨਹੀਂ ਠੀਕ ਗੀ, ਨਹੀਂ ਤਾਂ ਇਹਨਾਂ ਤੇ ਚਲੋ ਕਰ ਹੀ ਲੈਣਾ ਸੀ, ਹੈ ਨਾ। ਤੇ ਬਸ ਫਿਰ ਮੈਂ ਕਿਹਾ ਚੱਲ ਟੋਕੇ ਅੱਗੇ ਰੱਖ ਕੇ ਤੇ ਆਪਾਂ ਬਸ ਤੁਸੀਂ ਦੇਖ ਸਕਦੇ ਹੋ ਇੰਨੀ ਕੁ ਸਫਾਈ ਕੀਤੀ ਸੀ ਮੈਂ, ਘਾਹ ਬਹੁਤ ਵੱਡਾ ਵੱਡਾ ਸੀ। ਠੀਕ ਆ ਜੀ, ਓਕੇ ਜੀ, ਬਾਏ।